ਲਓ ਜੀ, ਅੱਜ ਮੇਰਾ ਮਿੱਠੜਾ ਭਰਾ ਰਾਜਾ ਮਹਿਰਾਜ, ਰਾਜਾ ਫਿਸ਼ ਫਾਰਮ ਬਾਈ ਦੇ ਕੋਲੇ ਆਏ ਸੀਗੇ। ਤੇ ਸ਼ਾਮ ਦੀ ਰੌਣਕ ਵੇਖੋ ਜੀ, ਜਾਨਵਰ ਕਿਵੇਂ ਬੋਲਦੇ, ਜੰਨਤ ਹੀ ਬਣੀ ਪਈ ਹੈ। ਪਹਿਲਾਂ ਵੀ ਆ ਵੀਡੀਓ ਪਾਈ ਸੀ ਤੇ ਹੁਣ ਵੀ ਕਿਹੜਾ ਜਾਨਵਰ ਨਹੀਂ ਬਾਈ ਕੋਲੇ, ਜੰਨਤ ਬਣੀ ਵੀ ਹੈ ਹਨਾ। ਤੁਹਾਨੂੰ ਸਾਰੇ ਹੀ ਦਿਖਾਉਂਦੇ ਆ। ਆ ਸ਼ਾਮ ਦੇ ਟਾਈਮ ਬਹੁਤ ਵਧੀਆ ਰੌਣਕ ਆ। ਯਾਨੀ ਮੇਰਾ ਮਿੱਠੜਾ ਭਰਾ ਲਾ ਲਓ, ਯਾਰ ਦੋਸਤ ਲਾ ਲਓ, ਜਿੰਦ ਜਾਨ ਲਾ ਲਓ, ਰਾਜਾ ਮਹਿਰਾਜ ਤੇ ਸਾਡਾ ਭਰਾ ਕੁੱਕੀ ਮਹਿਰਾਜ ਤੇ KAKA CANADA ਇੱਕ ਜਾਨ ਆ ਜੀ। ਸਾਰੇ ਜਾਨਵਰਾਂ ਕਰਾਉਣੇ ਦਰਸ਼ਨ। ਸ਼ਾਮ ਹੈ, ਸ਼ਾਮ ਦੇ ਵਿੱਚ ਕਿਵੇਂ ਚੜਚੜਲ ਪਾਉਂਦੇ ਜਾਨਵਰ। ਅਰੇ ਘੁੱਗੀਆਂ ਫਿਰ ਰਹੀਆਂ ਆ। ਬਾਈ ਨੇ ਜਿਵੇਂ ਆਮ ਜਾਨਵਰਾਂ ਨੂੰ ਖਾਣ ਪੀਣ ਵਾਸਤੇ ਟਰੇਆਂ ਲਾਈਆਂ, ਸਾਰੇ ਜਾਨਵਰ ਪਾਣੀ ਪੀਓ ਹਨਾ ਜਾਨਵਰਾਂ ਵਾਸਤੇ। ਤੇ ਆ ਅਸੀਂ ਆਪਦਾ ਰੰਗ ਭਾਗ ਲਾ ਰਹੇ ਸੀ।
ਉੱਥੇ ਸੋਲੀ ਹੱਦ ਹੈ। ਹਾਂ, ਗਿੱਲਾਂ ਵੀ ਸਾਡੇ ਕੋਲ ਉੱਥੇ ਹੈ ਵੀ ਭਾਵੇਂ ਬਣੇ ਨਾ ਮੇਰੇ ਸਾਰੇ ਇਕੱਠੇ ਹੋ ਜਾਂਦੇ ਕਿੱਲਾ ਲੋਕਾਂ ਦੇ, ਉਹ ਜਿਹੜੇ ਲੜਦੇ ਬਹੁਤ ਆ ਭਾਵੇਂ ਰਾਤ ਨੂੰ। ਜਿਹੜੇ ਘਰ ਬੈਠੇ ਆ, ਉਹ ਕਹਿੰਦੇ ਸਾਡੇ ਘਰ ਦੇ 10 ਲੱਖ ਦਾ ਕਿੱਲਾ ਜਿਹੜਾ ਆਪਣਾ ਘਰ 5 ਲੱਖ ਦਾ।
ਆ ਮੇਰਾ ਭਰਾ ਰਾਜਾ, ਇਹ ਹੈਗਾ ਗੁਰਮੇਲ ਸਿੰਘ ਗੇਲੀ, ਮੇਰਾ ਵੱਡਾ ਭਰਾ ਸਾਡੇ ਪਿੰਡੋਂ। ਰਾਜਾ ਜੀ, ਮੈਂ ਕਿਹਾ ਪਹਿਲਾਂ ਮੈਂ ਵੀਡੀਓ ਪਾਈ ਸੀ, ਮੈਂ ਕਿਹਾ ਹੁਣ ਵੀ ਸ਼ਾਮ ਦਾ ਬਣਾਈਏ।
ਹਾਂਜੀ ਬਾਈ, ਇਹ ਬਾਈ ਸਾਡੇ ਕੈਨੇਡਾ ਵਾਲੇ ਭਰਾਵਾਂ ਨੂੰ ਅਸੀਂ ਸੱਦਾ ਦਿੰਦੇ ਆ ਵੀ ਤੁਸੀਂ ਕਹਿੰਦੇ ਪੰਜਾਬ ਰਹਿਣ ਜੋਗਰੀ ਧਰਤੀ ਰਹੀ, ਰਹਿ ਨਹੀਂ ਰਿਹਾ, ਪੰਜਾਬ ਆ ਕੇ ਦੇਖੋ, ਉਹੀ ਪੰਜਾਬ ਆ ਤੇ ਜੀ ਲੱਗਦਾ। ਸਾਡੇ ਗੁਰੂਆਂ ਪੀਰਾਂ ਨੇ ਸਾਡੇ ਲਈ ਇਹ ਦੇਖੋ ਕਿੰਨਾ ਵਧੀਆ ਮਾਹੌਲ ਸਿਰਜ ਕੇ ਦਿੱਤਾ ਹਨਾ, ਤੇ ਅਸੀਂ ਇਹਨੂੰ ਸੰਭਾਲ ਕੇ ਰੱਖਣਾ।
ਅਸਲ ਪੰਜਾਬ।
ਤੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿੰਦੇ ਯਾਰ ਆਹ ਦੇਖੋ, ਕੁਦਰਤ ਨੂੰ ਪਿਆਰ ਕਰੋ, ਦਰਖਤ ਲਾਓ। ਪੰਛੀਆਂ ਸਾਡੇ ਜਿਹੜੇ ਅੱਜ ਅਲੋਪ ਹੋ ਗਏ, ਉਹਨਾਂ ਨੂੰ ਅਸੀਂ ਦਰਖਤ ਲਾਈਏ, ਆਪਣੇ ਆਪ ਹੀ ਆ ਗਿਆ। ਦੇਖੋ ਜਾਨਵਰ ਆਪਣੇ ਆਪ ਹੀ, ਆਪਾਂ ਰੱਖੇ ਤਾਂ ਹੈ ਨਹੀਂ, ਆਪਣੇ ਆਪ ਹੀ ਆ ਗਏ ਹੈਂ।
ਆਹੀ ਹੁਣ ਜਿੱਦੇ ਆਪਣੇ ਕਮਲ ਹੋਰੀ ਆਏ ਸੀ ਤੇ ਉਹ ਥੋੜ੍ਹੇ ਲੇਟ ਹੋ ਗਏ।
ਹਾਂਜੀ
ਮੈਂ ਕਿਹਾ ਆਹ ਜਿਹੜਾ ਟਾਈਮ ਵੇਖਣਾ ਤੇ ਹੁਣ ਆਸੇ ਪਾਸੇ ਜਾਨਵਰ ਦਾਣਾ ਪਾਣੀ ਚੁੱਕ ਕੇ ਤੇ ਹੁਣ ਆਹ ਚੜਚੜਲ ਪਾਉਂਦੇ ਆ, ਗੀਤ ਨਾਲੋਂ ਵਧੀਆ ਲੱਗਦਾ ਹਾਂ, ਮਿਊਜ਼ਿਕ ਨਾਲੋਂ।
ਨਹੀਂ ਬਾਈ ਜੀ, ਇਹ ਨਾ ਰੂਹ ਨੂੰ ਜਿਹੜਾ ਸਕੂਨ ਦੇਣ ਵਾਲਾ ਵਰਤਾਰਾ ਹੈਗਾ। ਤੁਸੀਂ ਸਵੇਰੇ ਤੜਕੇ 5 ਵਜੇ ਉੱਠਦੇ ਆ, ਸਵੇਰੇ ਵੀ ਇਹੀ ਰੌਣਕ ਹੁੰਦੀ ਹੈ ਤੇ ਸ਼ਾਮ ਨੂੰ ਤੁਸੀਂ ਦੇਖੀ ਜਾਂਦੇ ਹੁਣ ਹਨੇਰੇ ਹੁੰਦੇ ਤੱਕ ਇਹਨਾਂ ਦਾ ਜਾਨਵਰਾਂ ਦਾ ਇਹੀ ਹੈ, ਤੇ ਸਵੇਰੇ ਸਾਰੇ ਨਿਕਲ ਜਾਂਦੇ ਆ। ਆਹ ਹੁਣ ਮੋਰ ਮਾਰ ਤੁਸੀਂ ਦੇਖੀ ਨਾ ਤੇ ਫਿਰਦੇ ਕਿੰਨੇ।
ਘੁੱਗੀਆਂ ਫਿਰਦੀਆਂ।
ਤੇ ਇਹ ਅਸਲ ਚੀਜ਼ਾਂ ਇਹ ਸੀਗੀਆਂ ਸਾਡੇ ਰੀਜਨਲ ਪੰਜਾਬ ਅਸਲ ਇਹ ਸੀ।
ਕਿਉਂ ਗੁਰਮੇਲ ਸਿਆਂ, ਕਿਵੇਂ ਲੱਗਦਾ ਤੈਨੂੰ? ਕਿਸੇ ਨੇ ਚੱਲ ਚੱਲ ਗਈ 10 ਮਿੰਟ ਉੱਥੇ
ਬਹੁਤ ਵਧੀਆ।
ਹੈਂ
ਇਹਨੂੰ ਗੁਰਮੇਲ ਨੂੰ ਨਾਂ ਤਾਂ ਤੇਰਾ ਸੁਣਿਆ ਸੀ, ਇਹਨੇ ਆਖਿਆ ਕਿਤੇ ਪਿੰਡ 'ਚ ਜੇ ਘਰੇ ਲੈ ਆ ਕੇ ਬਿਠਾ ਦੂਗਾ। ਉਹ ਮੈਂ ਕਿਹਾ ਫਾਰਮ ਚੱਲ ਦੇਖੀ ਤਾਂ ਜੰਨਤ ਵੇਖੀ ਮੈਂ, ਤੂੰ ਕਹੇਗਾ ਵੀ ਆਪਾਂ ਉੱਥੇ ਚੱਲਣਾ ਸ਼ਾਮ ਨੂੰ।
ਚਲੋ ਬਾਈ, ਆਪਾਂ ਕੋਈ ਵੱਖਰਾ ਨਹੀਂ ਕਰਿਆ, ਮੈਂ ਤਾਂ ਹਰ ਇੱਕ ਨੂੰ ਕਹਿੰਦਾ ਯਾਰ ਦਰਖਤ ਤਾਂ ਆਪਾਂ ਲਾ ਹੀ ਸਕਦੇ ਹਾਂ।
ਹੈ ਵੱਖਰਾ। ਨਹੀਂ, ਵੱਖਰਾ ਇਹ ਹੈ, ਜਿਹੜੇ ਆ ਜਾਨਵਰਾਂ ਵਾਸਤੇ ਆ ਜਿਹੜੇ ਇੰਨੇ ਦਰਖਤ ਲਾਉਣੇ, ਗ੍ਰੀਨਰੀ ਲਾਉਣੀ।
ਬਾਈ ਜੀ, ਸਭ ਤੋਂ ਵੱਡਾ ਇੱਕ ਮੈਂ ਗੱਲ ਕਹਿਣਾ, ਅਸੀਂ ਜ਼ਿਮੀਂਦਾਰ ਬਹੁਤ ਵੱਡੇ ਇਸ ਚੀਜ਼ ਦੇ ਭਾਗੀਦਾਰ ਹਾਂ। ਅਸੀਂ ਜਦੋਂ ਲਾ ਕੇ ਸੀਖ ਨਾ ਅੱਗ ਲਾ ਦਿੰਦੇ ਯਾਰ, ਅਸੀਂ ਕਿੰਨੇ ਦਰਖਤ ਮਚਾਤੇ, ਕਿੰਨੇ ਜਾਨਵਰ ਮਚਾਤੇ ਯਾਰ। ਠੀਕ ਆ, ਆਪਾਂ ਕਹਿੰਦੇ ਬਹਿੰਦੀ ਨਹੀਂ। ਅਸੀਂ ਮੰਨ ਲਓ ਪਿਛਲੇ 15 ਸਾਲ ਤੋਂ ਬਾਈ ਸਾਰੀ ਪਰਾਲੀ ਵਿੱਚ ਵਾਹੁੰਦੇ ਹਾਂ। ਤੇ ਯਾਰ ਨਾਲੇ ਸਾਡੀ ਜ਼ਮੀਨ ਦੀ ਤਾਕਤ ਵਧੀਆ, ਨਾਲੇ ਘੱਟੋ ਘੱਟ ਯਾਰ ਅਸੀਂ ਆਹ ਵਾਤਾਵਰਨ ਅਸੀਂ ਰਹਿਣਾ ਇੱਥੇ। ਤੇ ਯਾਰ ਅਸੀਂ ਜੇ ਹੁਣ ਖੇਤਾਂ 'ਚ ਦਰਖਤ ਹੀ ਨਹੀਂ ਛੱਡੇ, ਆਹ ਝੋਨੇ ਨੇ ਸਾਡੇ ਪੁਰਾਣੇ ਟਾਹਲੀਆਂ, ਤੂਤ, ਨਿੰਮ ਸਭ ਖਤਮ ਕਰਤੇ।
ਵਾਲੇ ਬੈਠੇ ਉਹ ਚੱਕ ਲੈਂਦੇ।
ਹਾਂਜੀ।
ਉਹ ਚੱਕ ਕੇ ਲੈ ਜਾਂਦੇ।
ਨਹੀਂ, ਫਿਰ ਸਾਨੂੰ ਆਉਣਾ ਪੈਣਾ ਬਈ ਇਹ ਚੀਜ਼ਾਂ ਤੇ। ਅਸੀਂ ਮੰਨ ਲਓ ਜ਼ਿਮੀਂਦਾਰ ਹੁਣ ਦੇਖ ਲਿਆ ਸਾਰਾ ਕੁਝ।
3 ਸਾਲ 3 ਸਾਲ ਝੋਨਾ ਬੀਜਿਆ ਮੈਂ, ਕੱਦੂ ਨਹੀਂ ਕਰਿਆ, ਪਾਣੀ ਸੁੱਕ
ਯਾਨੀ ਇਹ ਜਾਨਵਰਾਂ ਨੂੰ ਰਹਿਣ ਬਸੇਰਾ ਚਾਹੀਦਾ। ਦੇਖੋ ਖੰਜੂਰਾਂ ਬਾਈ ਨੇ ਵੱਡੀਆਂ ਵੱਡੀਆਂ ਮੰਗਾ ਕੇ, ਤੇ ਹੁਣ ਤਾਂ ਯਾਨੀ ਕਿੰਨੇ ਸਾਲ ਹੋ ਗਏ ਖਜੂਰਾਂ ਲਾਈਆਂ ਆਪਣੀਆਂ?
10 ਸਾਲ ਹੋ ਗਏ।
10 ਸਾਲ ਹੋ ਗਏ ਜਾਣੀ ਦੀ। ਤੇ ਉਧਰਲੀ ਜਿਹੜੀ ਉਹ ਤੁਹਾਨੂੰ ਕੋਠੀ ਦਿਖਦੀ ਹੈ, ਇਹ ਗੈਸਟ ਰੂਮ ਬਣਾਇਆ ਹੋਇਆ, ਕਿਉਂ ਬਾਈ ਕੋਲੇ ਦੋ ਚਾਰ ਬੰਦੇ ਆਈ ਰਹਿੰਦੇ ਆ ਨਾ VIP, ਉੱਥੇ ਕੋਈ ਮਰਜ਼ੀ ਪਾਓ, ਬਾਈ ਦੇ ਬੈੱਡ ਬੁੱਡ ਲਾਏ ਹੋਏ ਆ। ਜਿਹੜੀ ਇੱਧਰ ਬਾਈ ਦੀ ਰਿਹਾਇਸ਼ ਹੈ ਆਪਦੀ, ਠੀਕ ਹੈ ਨਾ। ਤੇ ਜਾਣੀ ਆਹ ਪੈਸਾ ਖਰਚਿਆ ਜਿਹੜਾ, ਇਹ ਇੱਕ ਜਾਨਵਰਾਂ ਖਾਤਰ ਹੀ ਹੈ ਨਾ। ਇਹਨਾਂ ਵਾਸਤੇ ਆਲ੍ਹਣੇ ਵੀ ਲਾਏ ਆ, ਸਾਰਾ ਕੁਛ, ਫੂਡ ਵੀ ਪਾਉਂਦਾ, ਥਾਂ ਥਾਂ ਟਰੇਆਂ ਧਰੀਆਂ, ਥਾਂ ਥਾਂ ਪਾਣੀ ਲਾਇਆ ਹਨਾ, ਪਾਣੀ ਵਾਲੇ ਕੂੰਡੇ ਧਰੇ ਆ। ਤੇ ਹਰੇਕ ਜਾਨਵਰ ਆ, ਯਾਨੀ ਸ਼ਾਮ ਦੇ ਟਾਈਮ ਸਕੂਨ ਆਉਂਦਾ ਆਪਣਾ ਪੂਰਾ ਹਨਾ। ਆਹ ਦੇਖੋ ਬਈ, ਉਹ ਉੱਥੋਂ ਗੇਟ ਆ ਫਰੰਟ। ਆਹ ਦੇਖੋ, ਇੱਥੋਂ ਫਰੰਟ ਗੇਟ ਹੈ ਤੇ ਇੱਧਰ ਸਾਰਾ ਗੁਲਾਬ ਹੀ ਗੁਲਾਬ ਹੈ। ਆ ਗਿਆ ਗੇਟ ਮੇਨ। ਇੱਧਰ ਸਾਰੇ ਖਜੂਰਾਂ। ਇੱਧਰ ਆਪਣਾ ਤੁਹਾਨੂੰ ਦਿਖਾਉਂਦੇ ਆ ਪਿੱਛੇ ਫਿਸ਼ ਪੌਂਡ ਬਾਈ ਦੇ। ਠੀਕ ਹੈ ਜੀ।
ਕਰਨੇ ਬੰਨ੍ਹੇ ਹੋਏ ਆਏ ਹੋਏ। ਫੜ ਕੇ ਰੱਖੀ ਪਾਏ ਨੇ।
ਬਣਾ ਦੇ ਭਰਾਵਾ, ਹੋਰ ਲੱਤਾਂ ਪੜਵਾ ਦੀਂ ਸਾਡੀਆਂ।
ਇੱਧਰਲੇ ਚ ਪੂੰਗ ਛੱਡਦਾ ਹੁੰਦਾ ਬਈ ਇਹ ਆ ਜਿਹੜਾ ਪੌਂਡ ਬਣਾਇਆ ਵਾ। ਅੱਛਾ, ਅੱਛਾ, ਅੱਛਾ। ਇਹ ਫਿਸ਼ ਪੌਂਡ ਨੇ ਜੀ।
ਘੋੜਾ ਪਤਾ ਨਹੀਂ ਉਹਨੂੰ ਮਹਾਜੋਤ ਨੂੰ ਘੋੜਾ ਪਾ
ਨਹੀਂ, ਇਹ ਨਹੀਂ ਕੁਛ ਕਹਿੰਦੇ। ਇਹ ਲੈਬਰੇ ਆ, ਕੁਛ ਨਹੀਂ ਕਹਿੰਦਾ ਹੁੰਦਾ।
ਹਾਂ ਬੱਚੇ
ਚੱਲ ਚੱਲ, ਇੱਧਰ ਮੜੀ ਬਣਾ।
ਚੱਲਾ
ਆ ਲੈਬਰੇ ਆ।
ਉਹ ਬੈਠੇ ਜੀ ਉਹ ਚਾਰ ਪੰਜ।
ਘੋੜਾ ਕਰਤਾ ਬੰਦ ਅੰਦਰ।
ਆ ਜਾ ਤੁਹਾਨੂੰ।
ਉਹ ਤਾਂ ਤੇਰੇ ਕੋਲੇ ਅਲੀਸ਼ੇਸ਼ਨ ਨਹੀਂ ਜਿਹੜੇ ਉਹ ਸਾਹਮਣੇ
ਹਾਂਜੀ।
ਹੈ ਹੈ
ਆ ਬੈਠਾ ਮੋਰ, ਤੁਹਾਨੂੰ ਦਿਖਾਉਣਾ ਇੱਧਰ ਆ ਕੇ।
ਹੈ।
ਉਹ ਬੋਲੀ ਉਹ ਬੈਠਾ ਸਾਡੇ।
ਆ ਮੋਰ ਬੋਲਦਾ ਸੀ।
ਮੱਛੀ ਛੱਡੀ ਗਈ ਉਹ। ਉਹ ਤਾਂ ਮੋਟਰ ਬੰਦ ਕਰਕੇ ਆ ਓਏ, ਆ ਮੋਟਰ ਬੰਦ ਕਰ।
ਇਹ ਸਾਰਾ ਫਿਸ਼ ਪਾਉਣਾ। ਬਸ ਚੱਲਦੇ ਹਾਂ, ਚੱਲਦੇ ਹਾਂ ਆਪਾਂ। ਮਾੜੀ ਬਸ ਕਵਰ ਕਰ ਲਈਏ ਇੱਧਰ ਹੋਰ। ਬਾਈ ਦਾ ਘੋੜਾ ਵੇਖ ਆਈਏ। ਕੋਈ ਨਹੀਂ, ਖੜਾ ਤਾਂ ਸਾਲਾ ਕਿਤੇ ਹੋਊਗਾ ਹੀ। ਅਲੀਸ਼ੇਸ਼ਨ ਆ ਬਈ ਆ ਤਾਂ ਤੇਰੇ ਉਹ ਪਿਛਲਾ ਜਰਮਨ ਆ।
ਉਰੇ ਲਿਆ, ਉਰੇ ਲਿਆ ਪਾਣੀ, ਉਰੇ ਲਿਆ ਇੱਧਰ। ਪਾਣੀ ਉਰੇ ਲਿਆ, ਪਾਣੀ ਉਰੇ ਆ, ਪਾਣੀ ਉਰੇ ਚੱਕ ਲਿਆ। ਇੱਥੇ ਰੱਖ ਦੇ।
ਹਾਂ, ਸਾਰੇ ਮੱਝਾਂ।
ਚੱਲ ਪੀ ਲੈ ਪਾਣੀ। ਕਿਹੜੀ ਇਹ ਨਸਲ? ਮਾਰਵਾੜੀ ਹੈ ਜੀ।
ਮਾਰਵਾੜੀ। ਪਿਛਲੀ ਵਾਰੀ ਬਈ ਚਿੱਟਾ ਨਹੀਂ ਸੀਗਾ ਆਪਣੇ?
ਹੈ?
ਪਿਛਲੀ ਵਾਰੀ ਇਹੀ ਸੀਗਾ, ਚਿੱਟਾ ਸੀ। ਹੈਂ?
ਨਹੀਂ, ਇਹੀ ਸੀ ਕਾਲਾ।
ਹੈਂ?
ਕਾਲਾ ਹੀ ਹੈ ਬਾਈ।
ਅੱਛਾ।
ਇਹ 4 ਸਾਲ ਦਾ ਬਾਈ।
ਮੁੱਲ ਹੈਗੀ।
ਨਾ, ਘਰ ਦਾ ਬੱਚਾ ਜੀ ਆਪਣਾ।
ਉਹਨੇ ਦਾ ਕੋਈ ਵਧੀਆ ਬਣਾ ਲੈਣਾ ਫਾਰਮ ਆਪਣਾ।
ਹੈ ਜੀ।
ਸਮਝਿਆ ਨੀ।
ਹਾਂ, ਉਹਨਾਂ ਦਾ ਵਧੀਆ।
ਪਤਾ ਅਲੀਸ਼ੇਸ਼ਨ ਆ, ਉਹ ਜਰਮਨ ਆ। ਅਲੀਸ਼ੇਸ਼ਨ ਆ ਜੋੜਾ ਬਾਈ ਦੇ ਕੁੱਤੇ ਤੇ ਆ ਜਰਮਨ ਆ। ਸ਼ਰਮ ਕਰੀ ਖਾਣ ਪੀਣ ਦੀ।
ਸੰਗਤ ਨੂੰ ਕਦੀ ਹੁੰਦੀ ਘਰ ਦੇ ਬੰਦੇ ਆਪਾਂ।
ਇੱਕ ਤਾੜ ਜਿਹੀ ਮਾਰਦਾ ਸੀ ਪਿਛਲੀ ਵਾਰੀ। ਕਿਉਂ ਰਾਜੇ?
ਹਾਂਜੀ।
ਜਦੋਂ ਰਾਓ ਤੇ ਮੈਂ ਆਏ ਸੀ, ਉਦੋਂ ਤਾੜ ਵੀ ਮਾਰਦਾ ਸੀ, ਭੈਣ ਘੂਰਦਾ ਸੀਗਾ ਉਹ।
ਉਹ ਬਾਈ ਬਿਜਲੀ ਦੀਆਂ ਤਾਰਾਂ ਨਾਲ ਲੱਗ ਗਿਆ ਮੋਰ, ਉਹ ਬਿਜਲੀ ਦੀਆਂ ਤਾਰਾਂ
ਬਦਮਾਸ਼ੀ ਕਰਦਾ ਸੀ ਪੂਰੀ ਉਹ।
ਆ ਬਿਜਲੀ
ਇਹ ਮੁਰਗਾ ਤਾੜ ਨਹੀਂ ਮਾਰਨਾ, ਐਂ ਆਉਂਦਾ ਸੀ।
ਬਿਜਲੀ ਦੀਆਂ ਤਾਰਾਂ ਨੇ ਬਹੁਤ ਉਹਦਾ ਨੁਕਸਾਨ ਕਰਤਾ ਜੀ, ਬਹੁਤ ਮੋਰ ਮਰ ਗਏ।
ਆਪਣੇ
ਉੱਤੇ ਬਹਿੰਦੇ ਹੋਗੇ?
ਜਾਨਵਰ ਹੈ ਬਾਈ, ਜਾਨਵਰ ਉੱਡੇ ਇੱਧਰੋਂ ਖੇਤਾਂ ਖੂਤਾਂ ਜਦੋਂ ਆਉਂਦੇ ਆ।
ਤਾਰ ਤੇ ਨਾ ਬੈਠੇ, ਖੰਭੇ ਤੇ ਬਹਿ ਗਿਆ, ਖੰਭੇ ਤੇ ਬਸ ਗਾਂਹ ਪੂਛ ਲੱਗ ਜਾਂਦੀ ਵਿਚਾਰਿਆਂ ਦੀ।
ਬਸ ਪੂਛ ਲੱਗੀ ਤੇ ਮਰੇ ਨਹੀਂ।
ਹਾਂ।
ਇਹ ਦੇਖੋ ਪੂੰਝਾ ਬਾਈ ਜੀ।
ਹੈਂ?
ਹੈਂ? ਇਹ ਵੀ ਦੇਖਦਾ ਓਪਰੇ ਬੰਦੇ ਨੂੰ।
ਜਾਨਵਰ ਸਮਝਦਾ ਹੁੰਦਾ ਵੀ ਮਾਲਕ ਨੂੰ ਵੀ, ਓਪਰੇ ਨੂੰ। ਨਾਲੇ ਜਿਵੇਂ ਮੋਰ ਹੈ, ਚਕੋਰਾਂ ਓਪਰੇ ਬੰਦੇ ਤੋਂ ਇਹ ਰਾਤ ਨੂੰ ਬੋਲਦੀਆਂ।
ਚੋਤਰੇ ਜਿਹੇ ਬਹੁਤ ਰੌਲਾ ਪਾਉਂਦੇ ਆ।
ਹੈਂ?
ਆਹ ਚੋਤਰੇ ਜਿਹੇ।
ਬਹੁਤ ਓਪਰੇ ਬੰਦੇ ਨੂੰ ਬਹੁਤ ਬੋਲਦੇ, ਰਾਤ ਨੂੰ, ਦਿਨੇ ਵੀ।
ਬੱਤਖਾਂ ਹੁੰਦੀਆਂ।
ਹਾਂ। ਉਹ ਤਾਂ ਖਾ ਗਿਆ ਇੱਕ ਫਾੜੀ ਤਾਂ। ਲਾਡੀ ਬਾਈ ਨਾਲ ਗੱਲ ਹੋਈ?
ਲਾਡੀ ਦਾ ਪਰਸੋਂ ਹੋਈ ਜੀ ਬਾਈ ਜੀ।
ਅੱਛਾ।
ਅੱਖਾਂ ਦੀ ਦਿੱਕਤ ਜਿਹੀ ਹੋਈ ਪਈ ਉਹਨਾਂ ਨੂੰ।
ਕੀ ਕੋਈ ਇਨਫੈਕਸ਼ਨ ਹੋ ਗਈ ਕੋਈ?
ਹਾਂ, ਇਨਫੈਕਸ਼ਨ ਹੋਈ ਪਈ ਹੈ ਜੀ।
ਅੱਛਾ, ਅੱਛਾ।
ਥੋੜੇ ਨਾ ਨਹੀਂ ਸਾਰੇ, ਆਹ ਦੇਖੋ ਬਈ।
ਆਹ ਚੌਲ ਪਾਏ ਆ, ਕੀ ਪਾਏ ਵੇ ਆ, ਜੀਰੀ?
ਇਹਨਾਂ ਨੂੰ, ਹਾਂ, ਜੀਰੀ ਪਾਈ ਹੋਈ।
ਹਾਂ। ਆ ਬਾਈ ਨੇ ਫਲਦਾਰ ਬੂਟੇ ਸਾਰੇ ਲਾਏ ਵੇ ਆ। ਕਿੰਨੂ। ਆਹ ਤਾਂ ਚੀਕੂ ਨੇ ਬੂਟਾ ਨਹੀਂ ਆਹ? ਆਹ।
ਦੇਖੋ ਸਾਰੇ ਫਲਾਂ ਵਾਲੇ ਬੂਟੇ ਆ, ਸਾਰੇ ਲੱਗੇ ਹੋਏ।
ਉਹ ਨਾਰ ਨੂਰ ਸਾਰਾ ਕੁਛ ਲੱਗਿਆ।
ਸੇਬਾਂ ਦੇ ਵੀ, ਹਾਂ, ਸੇਬ।
ਇਹਦੇ 'ਚ ਫਿਰ ਸਬਜ਼ੀ ਲਾਉਣਾ ਵਿਚਾਲੇ?
ਨਾ ਬਾਈ, ਕੁਛ ਨਹੀਂ, ਪਹਿਲਾਂ ਲਾਉਂਦੇ ਸੀ, ਹੁਣ ਸਬਜ਼ੀ ਹੋਣੀ ਨਹੀਂ, ਜਾਨਵਰ ਹੀ ਬਾਹਲੇ ਆ ਜੀ।
ਅੱਛਾ, ਅੱਛਾ।
ਹੁਣ ਤਾਂ ਬਸ ਅਸੀਂ ਇਹਨਾਂ ਨੂੰ ਸਾਰੇ ਨਾ ਜਿਹੜੇ ਇਹ ਆਪਣਾ ਇਹ ਜਾਨਵਰਾਂ ਵਾਸਤੇ ਰੱਖੀ ਹੋਈ ਜਗ੍ਹਾ। ਇਹ ਸਾਰਾ ਦਿਨ ਇੱਥੇ ਫਿਰਦੇ ਰਹਿੰਦੇ ਆ ਆਰਾਮ ਨਾਲ, ਆਪਦਾ ਰੇਤੇ ਰੂਤੇ ਖੇਡਦੇ। ਤੇ ਇੱਥੇ ਆਪਦਾ ਮਸਤੀ ਨਾਲ ਕਿਤੇ ਖੇਤਾਂ ਖੂਤਾਂ ਇੱਧਰ ਨਿਕਲ ਗਏ, ਇੱਥੇ ਆਥਣੇ ਸਾਰੇ ਹੁਣ ਆਈ ਜਾਂਦੇ ਘਰੇ। ਆਹ ਦੇਖੋ ਮੋਰ ਫਿਰਦੇ।
ਹੁਣ ਤਾਂ ਆਪਣੇ ਬੂਟੇ ਹੋਣ ਲੱਗ ਗਏ ਸਾਰੇ।
ਹੈਂ ਜੀ?
ਸਾਰੇ ਬੂਟੇ ਹੋਣ ਲੱਗ ਗਏ।
ਆਹ ਦੇਖੋ ਤੁਸੀਂ, ਆਹ ਸਾਰੇ ਆਪਣੇ ਉਹ ਸੇਬਾਂ ਦੇ ਬੂਟੇ ਉਹ ਖੜੇ ਆ।
ਸੰਤਰਾ, ਸੇਬ।
ਸੇਬ ਹੋ ਗਏ ਬਾਈ, ਸੇਬ ਲੱਗੇ ਪਏ ਆ ਛੋਟੇ ਛੋਟੇ।
ਸੇਬ ਇਹ ਗ੍ਰੀਨ ਹੈ ਜਾਂ ਆਪਣਾ ਰੈੱਡ?
ਹਜੇ ਬਾਈ ਪ੍ਰੋਪਰ ਬਣੇ ਤੇ ਪਹਿਲੀ ਵਾਰ ਮਾੜਾ ਜਿਹਾ।
ਉਹ ਆਪਣੇ ਕਹਿੰਦੇ ਜ਼ਿਆਦਾ ਗ੍ਰੀਨ ਕਾਮਯਾਬ ਆ ਆਪਣੇ ਕਹਿੰਦੇ, ਗ੍ਰੀਨ ਹੋਇਆ।
ਬੀਕਾਨੇਰ ਕਿਲੇ 'ਚ ਪਿੱਪਲ ਦਾ ਦਰਖਤ ਹੈ।
ਅੱਛਾ ਜੀ।
ਉਹਨੇ ਪੂਰਾ ਬਣਾ ਕੇ ਛਾਂ ਦੇ ਆਏ ਵਾਰੀ ਵਧੀਆ ਛਤਰੀ ਦੇ ਨਾਲ ਬੜਾ ਵਧਦਾ ਨਹੀਂ।
ਆਹੋ ਜੀ, ਦਰਖਤ ਕਾਟ ਛਾਟ ਕਰਨ ਲੱਗੇ ਤਾਂ ਕੁਦਰਤੀ ਗੱਲ ਆ, ਨੈਚੁਰਲ ਸੇਬ।
ਆ ਜਾਨਵਰਾਂ ਵਾਸਤੇ ਛੱਡਿਆ ਵਾ ਸਾਰਾ। ਹਰ ਇੱਕ ਮੋਰਨੀਆਂ, ਕਬੂਤਰ, ਆ ਦਾਣੇ ਸਿੱਟੇ ਵੇ ਦੇਖ। ਠੀਕ ਹੈ, ਜੇ ਇੱਧਰ ਜਾਵਾਂਗੇ ਆਪਾਂ ਫੇਰ ਨਹੀਂ। ਹੋਰ ਦੇਖੋ ਮੋਰ। ਠੀਕ ਹੈ ਜੀ। ਸਾਰੇ ਕਵਰ ਕਰਦਾ ਬਾਈ ਮੈਂ। ਦੇਖੋ ਜੀ, ਆਹ ਮੋਰਾਂ ਦੇ ਬੈਠਣ ਵਾਸਤੇ ਐਡੇ ਐਡੇ ਉੱਚੇ ਗਾਡਰ ਲਾਏ ਆ ਬਾਈ ਨੇ। ਰਾਤ ਨੂੰ ਇਹਨਾਂ ਤੇ ਬੈਠੀ ਜਾਂਦੇ ਆ, ਕੋਈ ਇਹ ਤੇ ਬਹਿ ਗਿਆ, ਕੋਈ ਉਹ ਤੇ ਬਹਿ ਗਿਆ, ਹਨਾ। ਕਬੂਤਰ, ਲੱਕੇ ਕਬੂਤਰ ਸਾਰੇ ਆ। ਆਹ ਚੁਗਾ ਪਾਇਆ ਵਾ ਥਾਂ ਥਾਂ, ਜਾਣੀ ਇਹੋ ਜਿਹੇ ਕੁੰਡੇ ਥਾਂ ਥਾਂ, ਇਹ ਟਰੇਆਂ ਲਾਈਆਂ ਹੋਈਆਂ ਵੀ ਮੋਰ, ਕਬੂਤਰ, ਘੁੱਗੀਆਂ, ਚਿੜੀਆਂ ਸਾਰਾ ਦਾਣਾ ਪਾਣੀ ਖਾਂਦੇ ਰਹਿਣ। ਆਹ ਦੇਖੋ, ਹੇਠਾਂ ਥੱਲੇ ਸਿੱਟੇ ਹੋਏ ਆ, ਜਿਵੇਂ ਆਪਣੀ ਜੀਰੀ ਹੁੰਦੀ ਹੈ ਨਾ। ਓਕੇ, ਓਕੇ, ਆਉਣਾ, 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 ਆਉਣਾ ਮੈਂ। ਦੇਖੋ। ਆਹ ਦੇਖੋ, ਬਾਈ ਨੇ ਜੀਰੀ ਖਿਲਾਰੀ ਹੈ ਪੂਰੀ। ਹਾਂ। ਕਬੂਤਰਾਂ ਦੀ ਛਤਰੀ ਤੇ ਹੀ ਬੈਠਾ ਦੇਖ, ਹੈਂ? ਹਾਂ, ਉਹ ਛਤਰੀ ਉੱਤੇ ਰਾਤ ਨੂੰ ਬਹਿੰਦੇ ਜਾ ਕੇ। ਆਹ ਵੀ ਮੋਰਾਂ ਵਾਸਤੇ। ਕੀ ਹੋ ਗਿਆ?
ਉਹ ਜਾਨਵਰ ਡਰੀ ਜਾਂਦੇ ਆ।
Okay, okay.
ਔਰ ਉਹਦੇ ਵਿੱਚ ਮੁਰਗੇ ਆ ਜਾਲਾਂ ਵਾਸਤੇ, ਮੋਰ ਜੇ ਅੰਦਰ ਬੈਠਣਾ ਹਨਾ, ਕਬੂਤਰ, ਸਾਰੀਆਂ ਚੀਜ਼ਾਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਮੈਂ। ਚਲੋ, ਚਲੋ, ਚਲੋ ਜੀ, ਆ ਗਏ।
ਆਹ ਦੇਖੋ ਜਾਨਵਰ ਇੱਕ ਆਹ ਤੁਹਾਨੂੰ ਦਿਖਾਈਏ ਇੱਧਰ।
ਆ ਗਿਆ ਮੈਂ, ਆ ਗਿਆ ਬਾਈ ਜੀ, ਆ ਗਿਆ।
ਆਓ।
ਆਹ ਰੱਖੋ, ਆ ਜਿਵੇਂ ਆਲ੍ਹਣੇ ਲਾਏ ਵੇ ਆ ਥਾਂ ਥਾਂ ਤੇ। ਦੇਖੋ ਮੋਰ ਬੋਲਦੇ ਕਿਉਂ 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 ਕਰਦੇ ਹੈ।
ਉਹ ਦੇਖੋ ਕਬੂਤਰ ਬਾਈ। ਆਹ ਦੇਖੋ ਬਾਈ।
ਚਕੋਰਾਂ, ਚਕੋਰਾਂ ਨਾ, ਚਕੋਰਾਂ ਹੀ ਆ ਨਾ। ਖੁੱਲ੍ਹੇ ਫਿਰਦੇ ਬਾਈ ਜਾਨਵਰ, ਮੋਰ, ਚਕੋਰਾਂ, ਕਬੂਤਰ, ਕੁੱਕੜ, ਲੱਖੇ ਕਬੂਤਰ, ਸਾਰਾ ਕੁਛ। ਪੂਲ 'ਚ ਪਾਣੀ ਪਾਇਆ ਕਿ ਨਹੀਂ ਪਾਇਆ?
ਪਾਣੀ ਕੱਲ੍ਹ ਪਾਇਆ ਸੀ ਬਾਈ, ਅੱਜ ਕੱਢਤਾ ਪਾਣੀ।
ਅੱਛਾ।
ਸਾਰਾ ਕੱਲ੍ਹ ਭਰਿਆ ਸੀ, ਅੱਜ ਫਿਰ ਮੈਂ ਕਿਹਾ ਯਾਰ ਉਹ ਨਹੀਂ ਕਰਨਾ।
ਠੀਕ, ਠੀਕ, ਠੀਕ। ਲਓ ਜੀ, ਰਾਜੇ ਬਾਈ ਦੇ ਸਾਰੇ ਸ਼ੌਂਕ ਆ। ਪੂਲ ਵੀ ਬਣਾਇਆ ਵਾ ਗਰਮੀਆਂ ਦੇ ਵਿੱਚ ਨਹਾਉਣ ਨੂੰ। ਠੀਕ ਹੈ ਜੀ। ਹੈਂ?
ਮੁੰਡੇ ਨੂੰ ਕਿਹਾ ਮੈਂ ਇਹ ਲੈ ਲਓ ਇੱਕ।
ਚਲੋ ਆਪਾਂ ਹੁਣ ਉਧਰ ਚੱਲੀਏ ਬਾਹਰ, ਘੋੜੇ ਘੂੜੇ ਵੇਖ ਕੇ ਆਉਂਦੇ ਹਾਂ।
ਚੱਲ ਚੱਲਦੇ ਆਂ।
ਉਹ ਦੇਖੋ, ਇੱਥੋਂ ਖੜੇ ਮੋਰ ਦੇਖੋ ਬਾਈ, ਤਾਂ ਇੱਧਰ ਦੇਖ, ਇੱਧਰ ਦੇਖੋ, ਦੇਖੋ। ਸ਼ੌਂਕ ਵੀ ਰੱਖਿਆ ਹੋਇਆ ਆਪਾਂ ਕਿਹੜਾ ਕੋਈ ਵਧੀਆ ਹੈ।
ਉਹ ਛਤਰੀ ਤੇ ਬੈਠਾ ਮੋਰ।
ਅੰਦਰ ਦੁੱਧ ਵਾਲੀਆਂ ਮੱਝਾਂ ਅੰਦਰ ਆ ਬਈ, ਆਹ ਦੂਜੇ। ਕੱਪੜੇ ਕੁੱਪੜੇ ਨਾਲ ਨਹਾਉਣ ਧੋਣ। ਇਹ ਮੈਂ ਪਿੱਛੇ ਵੀ ਮੈਂ ਚਲੋ ਇਹ ਲਾਈਨ ਲਾ ਦੇ।
ਚੀਕੂ ਕਾਲੀ ਪੱਤੀ ਲਾਇਆ?
ਪਤਾ ਨਹੀਂ ਬਈ ਕਿਹੜਾ ਇਹ।
ਕਿ ਕਾਲੀ ਪੱਤੀ ਦਾ, ਜਿਹੜਾ ਕਾਲੀ ਪੱਤੀ ਹੈ, ਉਹ ਉੱਤੇ ਕਿਰ ਜਾਂਦਾ ਜਾਣੀ ਦੀ, ਦੂਸਰਾ ਤੋੜ ਕੇ ਕਰਾਉਣਾ ਪੈਂਦਾ।
ਹਾਂ, ਵਧੀਆ।
ਲੱਗਦਾ ਮੈਨੂੰ ਕਾਲੀ ਪੱਤੀ ਹੈ ਰੰਗ ਤੋਂ ਤਾਂ।
ਦੇਖੋ ਜੀ ਹੁਣ ਬਾਕੀ ਦਾ।
ਹਾਂ, ਰੰਗ ਤੋਂ ਕਾਲੀ ਪੱਤੀ ਲੱਗਦਾ ਮੈਨੂੰ।
ਤੇ ਬਾਈ ਤੁਹਾਨੂੰ ਅੱਜ ਦਿਖਾਉਂਦਾ ਰੂਮ।
ਠੀਕ ਠੀਕ। ਆ ਬਾਈ ਦੇ ਜਿੰਨੇ ਕੰਮ ਵਾਲੇ ਬੰਦੇ ਆ ਨਾ, ਆ ਉਹਨਾਂ ਵਾਸਤੇ ਸੈਟਅਪ ਬਣਾਈ ਹੈ। ਆ ਮੋਟਰ ਲੱਗੀ ਹੈ, ਠੀਕ ਹੈ। ਆਹ ਕੁੱਤੇ ਖੜੇ ਆ। ਹੋਰ ਵੀ ਕੰਮ ਵਾਲੇ ਬੰਦਿਆਂ ਦਾ ਦੇਖੋ, ਠੀਕ ਹੈ, ਆਹ ਸੈਟਅਪ।
ਇਹ ਸਾਡੇ ਬਾਈ ਕੰਮ ਵਾਲੇ ਬੰਦੇ ਦੇ ਰੂਮ।
ਦੇਖੋ ਤੁਸੀਂ ਰੂਮ। ਆਹ ਦੇਖੋ ਬਾਈ, ਕੰਮ ਵਾਲੇ ਬੰਦੇ ਵਾਸਤੇ VIP ਕੰਮ। ਏਸੀ ਵੀ ਲੱਗੇ ਆ, ਬੈੱਡ ਵੀ, ਠੀਕ ਹੈ ਨਾ, ਜਿਹੜੇ ਬਾਈ ਦੇ ਕੰਮ ਵਾਲੇ ਬੰਦੇ ਆ। ਆ ਸਪੈਸ਼ਲ, ਆ ਦੇਖੋ, ਵਾਸ਼ਰੂਮ, ਸਿੰਕ, VIP ਪੂਰਾ, ਠੀਕ ਹੈ ਨਾ। ਆਹ ਦੇਖੋ, ਇਹ ਕੰਮ ਵਾਲੇ ਬੰਦੇ ਦਾ ਵਾਸ਼ਰੂਮ ਹੈ ਜੀ। ਆਮ ਬੰਦਿਆਂ ਦੇ ਇਹ ਹੁੰਦੇ ਆ ਉਹਦੇ। ਯਾਨੀ ਪੂਰਾ ਸੈਟਅਪ ਆ ਬਾਈ ਦਾ, ਹਨਾ। ਇੱਧਰ ਸਾਰੇ ਬਾਈ ਦੇ ਕੰਮ ਵਾਲੇ ਬੰਦੇ ਹੁੰਦੇ ਆ ਜਾਣੀ। ਆਹ ਦੇਖੋ, ਇੱਥੋਂ ਬਾਈ ਦਾ ਫਾਰਮ ਚੱਲ ਪੈਂਦਾ, ਠੀਕ ਹੈ। ਆਵਾਜ਼ਾਂ ਸੁਣੋ ਜਿਹੜੀਆਂ ਵਿੱਚ ਕਟਾਰਾਂ ਦੀਆਂ, ਚਿੜੀਆਂ ਦੀਆਂ, ਤੋਤਿਆਂ ਦੀਆਂ, ਵਿੱਚ ਮੋਰਾਂ ਦੀਆਂ। ਸ਼ਾਮ ਦਾ ਟਾਈਮ ਹੈ, ਬਸ ਲਾਈਟਾਂ ਚੱਲ ਪਈਆਂ, ਸਮਝ ਲਓ, ਸਕੂਨ ਹੀ ਵੱਖਰਾ। ਕੈਂ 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 ਕੈਂ, ਚੀ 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 ਚੀ।
ਮੈਂ ਤਾਂ ਨਹੀਂ ਬੋਲ ਰਿਹਾ, ਮੈਂ ਕਿਹਾ ਸ਼ਾਮ ਦੇ ਟਾਈਮ ਜਾਨਵਰਾਂ ਦੀਆਂ ਸੰਗੀਤ ਸੁਣਾਵਾਂ, ਸੰਗੀਤ ਹੀ ਹੈ ਜਾਨਵਰਾਂ ਦਾ ਸ਼ਾਮ ਦਾ, ਆਪਦੇ ਆਲ੍ਹਣਿਆਂ 'ਚ ਬੈਠਣ ਦਾ, ਖੁਸ਼ੀ ਦਾ ਪ੍ਰਗਟਾਵਾ ਹੈ, ਬਹੁਤ ਵਧੀਆ। ਉਹ ਸਾਹਮਣੇ ਫਿਸ਼ ਪੌਂਡ ਨੇ ਬਾਈ ਦੇ, ਤੇ ਆਹਾ ਇੱਧਰ ਰਿਹਾਇਸ਼ ਵਾਲੇ ਪਾਸੇ ਐਂਟਰੈਂਸ ਆ ਗਈ, ਤੇ ਮੂਹਰੇ ਉਹ ਕੋਠੀ ਬਣਾਈ ਹੈ ਪੂਰੀ ਗੈਸਟ ਰੂਮ, ਠੀਕ ਹੈ ਨਾ?
ਤੁਹਾਨੂੰ ਬਾਈ ਇੱਕ ਚੀਜ਼ ਮੇਨ ਦਿਖਾਉਣ ਵਾਲੀ ਹੈ ਜਿਹੜੀ, ਹਾਂ। ਜਿਹੜੇ ਅੱਜ ਸਾਡੀ ਵਿਰਾਸਤ ਅਸੀਂ ਵਿਸਾਰਤੀ। ਅੱਗੇ ਕਹਿੰਦੇ ਹੁੰਦੇ ਜਿਹੜੇ ਘਰਾਂ ਦੇ ਵਿੱਚ ਚੁੱਲ੍ਹਾ ਚੱਲਦਾ ਨਾ, ਉਹ ਘਰ ਵਸਦੇ ਘਰਾਂ ਦੀ ਨਿਸ਼ਾਨੀ ਹੁੰਦੀ ਸੀ। ਤੇ ਅੱਜ ਸਾਡੇ ਚੁੱਲ੍ਹੇ ਹੋ ਗਏ ਬੰਦ। ਤੇ ਆਪਾਂ ਕੋਸ਼ਿਸ਼ ਕੀਤੀ ਹੈ ਵੀ ਜਿੱਦੇ ਦੇ ਇੱਥੇ ਆਏ ਆ, ਰੋਟੀ ਚੁੱਲ੍ਹੇ ਤੇ ਬਣਦੀ ਦੋਨੇ ਟਾਈਮ। ਆਓ ਤੁਹਾਨੂੰ ਮੈਂ ਦਿਖਾਉਣਾ ਵੀ।
ਚਲੋ।
ਚੁੱਲ੍ਹੇ ਹੁੰਦੇ ਮੂਹਰੇ ਰੋਟੀ ਸੇਕਦੇ ਸਵਾਹ ਤੇ।
ਪੁਰਾਣੇ ਆਪਣੇ ਹਾਰੇ, ਵਾਲਾ ਦੁੱਧ ਲਾਲ ਕੜ ਕੜ
ਲਾਈਟਾਂ ਦੇਖੋ ਬਾਈ ਦੀਆਂ। ਡੈਸ਼ ਪੈਂਦੀ ਹੈ ਪੂਰੀ, ਹੈਂ। ਲਾਈਵ ਜਿਵੇਂ ਪੁਰਾਣੀਆਂ ਆਪਣੀਆਂ ਮਾਵਾਂ ਦਾਦੀਆਂ ਚੁੱਲ੍ਹੇ ਤੇ ਖਾਣਾ ਬਣਾਉਂਦੀਆਂ ਸੀ, ਬਾਈ ਦੇ ਘਰੇ ਅੱਜ ਉਹ ਵੀ ਬਣਦਾ। ਹਾਲਾਂਕਿ ਗੈਸ, ਚੁੱਲ੍ਹੇ, ਸਾਰਾ ਕੁਛ, ਸਹੂਲਤ ਸਾਰੀ ਆ, ਪਰ ਸਟਿਲ ਬਾਈ ਲਾਈਵ ਚੁੱਲ੍ਹੇ ਤੇ ਜਿਵੇਂ ਆਪਾਂ ਆਪਣੀਆਂ ਦਾਦੀਆਂ ਮਾਵਾਂ ਬਣਾਉਂਦੀਆਂ ਸੀ ਖਾਣਾ, ਬਾਈ ਉਵੇਂ ਬਣਾਉਂਦਾ ਤੇ ਉਵੇਂ ਖਾਂਦਾ। ਪਰ ਹਾਂ, ਘਰੇ ਸਹੂਲਤ ਸਾਰੀ ਹੈ, ਬਾਕੀ ਤੁਸੀਂ ਵੇਖ ਹੀ ਲਿਆ ਹੋਣਾ ਸਾਰਾ ਕੁਛ, ਹਨਾ? ਚਲੋ ਬਈ, ਵੇਖੀਏ ਆਪਾਂ ਵੀ।
ਬਾਦਲ, ਚਲਾ ਨਹੀਂ ਖਾਣਾ ਹੈ। ਆਹ ਦੇਖੋ ਬਾਈ। ਚੱਲੀ ਜਾਂਦਾ ਕੰਮ, ਬਸ ਹੁਣ ਰੋਟੀ। ਆਹ ਦੇਖੋ ਚੁੱਲ੍ਹਾ।
ਆਹ ਦੇਖੋ ਜੀ, ਜਿਵੇਂ ਆਪਣੀਆਂ ਦਾਦੀਆਂ ਮਾਵਾਂ ਵੇਲੇ ਨਾ।
ਇਹ ਹੁਣ ਚੱਲ ਪੈਣਾ ਕੰਮ, ਉਹ ਕਾੜ੍ਹਨੀ ਪਈ ਹੈ।
ਆਹ ਦੇਖੋ।
ਉਹ ਘਰ ਦੇ ਗੰਢੇ ਪਏ ਆ, ਉਹ ਹਾਰਾ।
ਯਾਨੀ ਬਾਈ ਦਾ ਜਿਹੜਾ ਸ਼ੌਂਕ ਹੈ, ਉਵੇਂ ਹੀ ਖਾਣਾ ਬਣਾ ਕੇ। ਤਵੀ ਪਈ ਹੈ, ਠੀਕ ਹੈ।
ਉਹ ਕਾੜ੍ਹਨੀ ਦਿਖਾਓ ਜੀ, ਕੂੰਡਾ, ਘੋਟਣਾ ਤੇ ਗੰਢੇ ਪਿਆਜ਼ ਦੇ।
ਆਹ ਦੇਖੋ, ਆਹ ਕੂੰਡਾ ਪਿਆ, ਉਵੇਂ ਚਟਣੀ ਕੁੱਟਦੇ ਆ। ਆਹ ਘੋਟਣਾ, ਆਹ ਕਾੜ੍ਹਨੀ, ਇਹ ਦੁੱਧ ਕਾੜ੍ਹਦੇ ਆ ਰੋਜ਼ ਹਾਰੀ ਦੇ ਵਿੱਚ, ਠੀਕ ਹੈ ਨਾ। ਘਰ ਦੇ ਪਿਆਜ਼, ਘਰ ਦੀ ਗੋਭੀ, ਘਰ ਦਾ ਖੀਰਾ, ਘਰ ਦੀਆਂ ਮਿਰਚਾਂ, ਐਵਰੀਥਿੰਗ। ਇਹ ਵੀ ਨਹੀਂ ਗਾ। ਆਹ ਦੇਖੋ, ਕਿਚਨ ਦੇ ਵਿੱਚ ਪੂਰੀ ਸੈਟਅਪ ਆ ਬਾਈ ਦੀ, ਠੀਕ ਹੈ। ਪਰ ਜਿਹੜਾ ਆਹ ਦੇਖੋ ਸਿਲੰਡਰ ਪਏ ਨੇ, ਜਿਹੜੀ ਲਾਈਕ ਬਾਈ ਇਹ ਕਰਦਾ ਘਰੇ ਖਾਣਾ ਖਾਣ ਨੂੰ ਆਪ, ਸਾਰਾ ਪਰਿਵਾਰ ਲਾਈਵ, ਜਿਵੇਂ ਸਾਡੀ ਮਾਂ, ਦਾਦੀ ਮਾਂ ਸਾਰੇ ਬਣਾਉਂਦੇ ਹੈ।
ਉਹ ਵੇਖੋ ਮੋਰ ਕਿੱਥੇ ਬਹਿੰਦੇ ਆ।
ਹਾਂ, ਹਾਂ, ਹਾਂ। ਮੋਰ ਤਾਂ ਤੇਰੇ ਕੋਲ ਹੈ ਹੀ ਬਹੁਤ ਆ।
ਨਹੀਂ, ਬੈਠਣ ਦੇ ਵਾਸਤੇ ਵੀ ਇੱਕ ਤਾਂ ਹੁੰਦਾ ਜਾਨਵਰਾਂ ਨੂੰ ਖੁੱਲ੍ਹੀ ਜਿੱਥੇ ਮਰਜ਼ੀ
ਹਾਂ, ਕਿਤੇ ਮਰਜ਼ੀ ਬੈਠਣ ਮੋਰ।
ਆਹ ਦੇਖੋ, ਚੁੱਲ੍ਹਾ ਚੱਲ ਪਿਆ। ਬਾਰਡਰ ਚਲਾ ਕੇ ਤੇ ਤਵੀ ਧਰ।
ਪਿੱਛੋਂ ਅੰਦਰ ਵੜਨ ਲੱਗੇ ਆਂ। ਆਹ ਬਾਈ ਦੀ ਕਿਚਨ ਸਾਰੀ ਸੈਟਅਪ ਹੈ, ਠੀਕ ਹੈ ਨਾ? ਇਹ ਨਹੀਂ ਵੀ ਇਕੱਲੇ ਚੁੱਲ੍ਹੇ ਤੇ ਬਣਾਉਂਦੇ ਆ। ਆਹ ਦੇਖੋ ਕਿਚਨ ਬਾਈ ਦੀ। ਇਹ ਅੰਦਰੋਂ ਬਾਈ ਦੀ ਕੋਠੀ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸ਼ੁਕਰ ਆ ਮਾਲਕਾ ਤੇਰਾ। ਆਹ ਉੱਪਰ ਚੜ੍ਹਦੀਆਂ ਪੌੜੀਆਂ ਦੇਖੋ ਸੈਕਿੰਡ ਫਲੋਰ ਨੂੰ, ਹੈ ਨਾ? ਉਹ ਮੇਨ ਡੋਰ ਆ ਐਂਟਰੀ। ਤੇ ਇੱਧਰ ਵੀ ਦੇਖੋ ਬਾਈ ਦੀ ਸੈਟਅਪ।
ਇਹ ਮੁੰਡਾ ਮੋਗੇ ਤੋਂ ਸੀ, ਮਤਲਬ ਜਿਹੜਾ ਖੁੱਲ੍ਹਾ ਹੀ ਹੋਵੇ ਤਾਂ।
ਖੁੱਲ੍ਹਾ ਹੀ। ਤੇ ਆਹ ਦੇਖੋ।
ਇੱਥੋਂ ਨਹੀਂ ਨਾ ਸਾਰਾ ਦਿਨ।
ਆ ਬਾਹਰ ਸਾਰਾ ਦਿਖਦਾ, ਠੀਕ ਹੈ ਜੀ।
ਇਹ ਸਾਡਾ ਡਰਾਇੰਗ ਰੂਮ ਹੈ ਜੀ।
ਬਹੁਤ ਵਧੀਆ ਸੈਟਅਪ ਹੈ।
ਕਾਕਾ ਜੀ ਇਹੋ ਜਿਹੀ ਕੋਠੀ ਬਣਾ ਰਹੇ ਨੇ ਧੂਰਕੋਟ 'ਚ।
ਇਹ ਵੀ ਕਾਕੇ ਦੀ।
ਕੋਈ ਨਹੀਂ, ਆਪਣੀ ਇਹ, ਇੱਥੇ ਕਦੋਂ ਮਰਜ਼ੀ ਬੈਠੀਏ ਤੇ ਕਦੋਂ ਮਰਜ਼ੀ ਸੋਈਏ।
ਬਣਾਉਂਦੇ ਆ।
ਨਹੀਂ, ਹਾਂ। ਜਿੱਥੇ ਬੰਦੇ ਆਉਂਦੇ ਹੁਣ ਪਰਮਾਤਮਾ।
ਇਹ ਆਪਣਾ ਭਰਾ ਦੀ ਤੇ ਆਪਣੀ ਫਰਕ ਨਹੀਂ ਕੋਈ। ਕੁੱਕੀ ਹੈ ਸਾਡਾ ਭਰਾ, ਇਹ ਹੈ ਸਾਡਾ, ਕੋਈ ਨਹੀਂ ਫਰਕ।
ਇਹ ਐ ਮੰਨ ਲਾ ਵੀ ਸਾਰਾ ਕੁੱਕੀ ਦਾ ਹੀ ਹੈ ਸਿਸਟਮ।
ਬਸ, ਬਸ। ਕਹਿੰਦਾ ਵੀ ਆ ਰੱਖੋ, ਠੀਕ ਹੈ ਨਾ? ਸਾਰੇ ਪਾਸੇ ਲਾਈਟਾਂ ਦੀ ਬਹੁਤ ਸੈਟਿੰਗ ਹੈ ਰਾਜੇ ਬਾਈ, ਬਹੁਤ ਵਧੀਆ ਸੈਟਿੰਗ ਕੀਤੀ ਵੀ ਅੰਦਰੋਂ ਵੀ।
ਚਲੋ ਬਾਈ ਜੀ, ਕੁਦਰਤੀ ਹੈ।
ਹਾਂ।
ਇੱਕ ਨਾ ਤੁਸੀਂ ਸਾਫ਼ ਸੁਥਰਾ ਰੱਖੋਗੇ, ਤੁਹਾਡਾ ਵੀ ਜੀਅ ਲੱਗੂ। ਹਾਂ। ਤੇ ਤੁਸੀਂ ਇੱਥੋਂ ਖੜ੍ਹ ਕੇ ਦੇਖੋ, ਹਾਂ, ਮੋਰ ਆ ਕੇ ਬੈਠ ਗਏ।
ਲਓ ਜੀ, ਹੁਣ ਇੱਥੋਂ ਨਾ ਵੀਡੀਓ ਬਣਾਉਂਦੇ ਆ। ਆਹ ਲਾਈਟਾਂ ਚੱਲ ਪਈਆਂ, ਠੀਕ ਹੈ।
ਬਾਈ ਜੀ, ਇਕੱਲੇ ਪੈਸੇ ਤਾਂ ਨਹੀਂ ਖਾਣੇ, ਮਾੜਾ ਮੋਟਾ।
ਜਿੱਥੇ ਸੰਗਤਾਂ ਆਉਂਦੀਆਂ,
ਹਾਂ, ਬੜੀ ਬੜੀ ਮੋਰ ਬੈਠਾ ਉੱਪਰ।
ਇੱਧਰਲੇ ਪਾਸੇ ਖੜ੍ਹ ਕੇ ਦੇਖੋ, ਸਾਡੇ ਪਾਸੇ।
ਹਾਂ, ਨਹੀਂ, ਆਹ ਲੈ ਲੈ ਵਿਚਾਰ।
ਨਹੀਂ, ਇੱਧਰਲੇ ਪਾਸੇ ਥੋੜ੍ਹਾ ਸਾਡੇ ਹੋਰ ਆਉਣਾ।
ਹੈਂ?
ਇੱਥੇ।
ਆਹ ਦੇਖੋ।
ਹੁਣ ਆਹ ਜਿਹਦੇ ਅੱਗੇ ਕਹੇ ਹੁੰਦੇ ਬਈ, ਤਹਿ ਪਾੜਦੀ, ਲੰਬਾ ਮੇਰਾ, ਉਹ ਸਰਕਾਰ ਮੇਰਾ, ਸਾਰੇ ਭੁੱਲ ਗਏ ਯਾਰ ਸਾਰੀਆਂ ਚੀਜ਼ਾਂ। ਹਾਂ। ਹੁਣ ਤੁਸੀਂ ਦੇਖੋ, ਪੰਛੀਆਂ ਸਾਰੇ ਦਿਨ ਦੇ ਆ ਕੇ ਆਪਦੀਆਂ ਗੱਲਾਂ ਬਾਤਾਂ ਮਾਰਦੇ ਆ, ਇਕੱਲਾ ਮਨੁੱਖ ਹੀ ਆ, ਰਾਤ ਨੂੰ ਟਿਕਦਾ ਨਾ ਦਿਨੇ ਟਿਕਦਾ ਨਾ ਇਹਨਾਂ ਨੂੰ ਟਿਕਣ ਦਿੰਦਾ।
ਮਨੁੱਖ ਤਾਂ ਨਾ ਰਾਤ ਨੂੰ ਨਾ ਦਿਨ ਨੂੰ। ਐਵੇਂ ਸ਼ਾਮ ਹੋਈ ਹੈ, ਕਿੰਨੇ ਖੁਸ਼ ਹੈ ਜਾਨਵਰ, ਕਿੰਨੇ ਖੁਸ਼ ਹੈ।